ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਇਹ ਦਿਖਾਉਣ ਜਾ ਰਹੇ ਹਾਂ ਅੱਜ ਦੀ ਪੋਸਟ ਦੇ ਵਿੱਚ ਵੀ ਜਦੋਂ ਤੁਸੀਂ ਚੰਗੇ ਕੰਮ ਕਰਦੇ ਆ ਕਿਸੇ ਮਹਾਂਪੁਰਸ਼ ਦੇ ਕਹਿਣ ਤੇ, ਜਦੋਂ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਨੇ ਸਾਨੂੰ ਵਚਨ ਕੀਤੇ ਵੀ ਭਾਈ ਤੁਸੀਂ ਚੰਗਿਆਂ ਕੰਮਾਂ ਦਾ ਪੱਲਾ ਨਹੀਂ ਛੱਡਣਾ, ਚਾਹੇ ਲੋਕ ਤੁਹਾਡੇ ਤੇ ਜਿੰਨਾ ਮਰਜ਼ੀ ਕੁਫਰ ਤੋਲਣ, ਤੁਹਾਡੇ ਗੁਰੂ ਤੇ ਤੋਲਣ, ਪਰ ਤੁਸੀਂ ਸੱਚ ਦੇ ਮਾਰਗ ਉੱਤੇ ਚੱਲਦੇ ਜਾਣਾ, ਚੰਗੇ ਕੰਮ ਕਰਦੇ ਜਾਣਾ। ਕਿਉਂਕਿ ਅੱਜ ਦੀ ਦੁਨੀਆ ਜਿਹੜੀ ਹੈ, ਉਹ ਜਦੋਂ ਕੋਈ ਚੰਗਾ ਕੰਮ ਕਰਦਾ ਤੇ ਉਹਦੇ ਵਿੱਚ ਡਿੱਕੇ ਲਾਉਂਦੇ ਆ ਤੇ ਲੋਕ ਚੰਗੇ ਕੰਮ ਛੱਡ ਜਾਂਦੇ ਆ। ਪਰ ਜਦੋਂ ਕਿਸੇ ਪੂਰੇ ਗੁਰੂ ਦਾ ਹੱਥ ਹੋਵੇ, ਪੂਰੇ ਗੁਰੂ ਦੀ ਸਿੱਖਿਆ ਹੋਵੇ, ਤਾਂ ਉਹ ਫਿਰ ਪਰਵਾਹ ਨਹੀਂ ਮੰਨਦੇ ਦੁਨੀਆ ਦੀ। ਤਾਂ ਅਸੀਂ ਪਿਛਲੇ 26-27 ਸਾਲਾਂ ਤੋਂ ਪਿੰਡ ਦੇ ਵਿੱਚ ਚੰਗੇ ਕੰਮ ਆਪਣੇ ਗੁਰੂ ਦੀ ਸਿੱਖਿਆ ਦੇ ਅਨੁਸਾਰ ਜੋ ਸਾਡੇ ਗੁਰੂ ਨੇ ਸਾਨੂੰ ਦਿੱਤੇ ਆ ਕੰਮ, ਵੀ ਭਾਈ ਤੁਸੀਂ ਚੰਗੇ ਕੰਮ ਕਰਨੇ ਆ, ਜਿੰਨਾ ਮਰਜ਼ੀ ਲੋਕ ਕੁਫਰ ਤੋਲਦੇ ਰਹਿਣ, ਜਿੰਨਾ ਲੋਕ ਮਰਜ਼ੀ ਮਾੜਾ ਕਹਿੰਦੇ ਰਹਿਣ, ਪਰ ਤੁਸੀਂ ਬਿਨਾਂ ਕਿਸੇ ਗਰਜ ਤੋਂ ਤੇ ਬਿਨਾਂ ਕਿਸੇ ਸਵਾਰਥ ਤੋਂ ਚੰਗੇ ਕੰਮ ਕਰਨੇ ਆ। ਤਾਂ ਅਸੀਂ 2018 ਦੇ ਵਿੱਚ ਸਾਨੂੰ ਸਕੂਲ ਨੇ ਸਨਮਾਨਿਤ ਕਰਿਆ, ਪਿੰਡ ਬਹਿਬਲ ਕਲਾਂ ਦੇ ਸਕੂਲ ਨੇ, ਜ਼ਿਲ੍ਹਾ ਫਰੀਦਕੋਟ, ਪਿੰਡ ਬਹਿਬਲ ਕਲਾਂ ਸਾਡਾ ਪਿੰਡ ਆ ਤੇ ਹਾਈ ਸਕੂਲ ਨੇ ਸਾਨੂੰ ਸਨਮਾਨਿਤ ਕੀਤਾ ਜਦੋਂ ਅਸੀਂ ਸਕੂਲਾਂ ਦੇ ਵਿੱਚ ਚੰਗੇ ਕੰਮ ਕਰਦੇ ਆ ਜਾ ਕੇ। ਤਾਂ ਉਦੋਂ ਬਾਅਦ 2022 ਦੇ ਵਿੱਚ ਫਿਰ ਦੂਜਾ ਸਨਮਾਨਿਤ ਸਾਨੂੰ ਕਰਿਆ। ਇਹ ਸਨਮਾਨਿਤ ਕਿਉਂ ਮਿਲੇ? ਜਦੋਂ 2019 ਦੇ ਵਿੱਚ ਇਲੈਕਸ਼ਨ ਹੋਏ, ਲੋਕ ਸਭਾ ਦੇ ਐਮਪੀ ਦੇ ਇਲੈਕਸ਼ਨ ਹੋਏ, ਤਾਂ ਅਸੀਂ ਸਾਰੀ ਦਿਹਾੜੀ ਸਕੂਲ ਦੇ ਵਿੱਚ ਪਾਣੀ ਪਿਆਇਆ, ਸਾਰੀ ਦਿਹਾੜੀ ਜਾ ਕੇ ਉੱਥੇ ਪਾਣੀ ਪਿਆਇਆ। ਤਾਂ ਉਸ ਤੋਂ ਬਾਅਦ ਫਿਰ ਜਦੋਂ ਸਕੂਲਾਂ ਦੇ ਵਿੱਚ ਚੰਗੇ ਕੰਮ ਕਰਦੇ ਆ ਤਾਂ ਚੰਗੇ ਕੰਮ ਕਰਨ ਵਾਲਿਆਂ ਦੀ ਹੌਲੀ ਹੌਲੀ ਪਛਾਣ ਹੁੰਦੀ ਹੈ, ਛੇਤੀ ਪਛਾਣ ਨਹੀਂ ਹੁੰਦੀ। ਆਪਣੀ ਪਛਾਣ ਬਣਾਉਣ ਦੇ ਲਈ ਕੁਝ ਸਮਾਂ ਲੱਗਦਾ ਹੈ। ਤਾਂ ਗੁਰੂ ਜੀ ਕਹਿੰਦੇ ਸਮਾਂ ਲੱਗਦਾ, ਪਰ ਤੁਸੀਂ ਚੱਲਦੇ ਜਾਓ। ਤਾਂ ਅਸੀਂ ਫਿਰ ਜਦੋਂ ਐਮਪੀ ਚੋਣਾਂ ਦੇ ਮੌਕੇ ਪਾਣੀ ਪਿਆਇਆ ਸਾਰੀ ਦਿਹਾੜੀ, ਹੋਰ ਵੀ ਅਸੀਂ ਚੰਗੇ ਕੰਮ ਕੀਤੇ, ਤਾਂ ਫਿਰ ਸਕੂਲ ਪ੍ਰਸ਼ਾਸਨ ਨੇ ਸਾਨੂੰ ਸਾਡੇ ਕੰਮਾਂ ਤੋਂ ਖੁਸ਼ ਹੋ ਕੇ, ਸਾਡੇ ਗੁਰੂ ਦੇ ਕੰਮਾਂ ਤੋਂ ਖੁਸ਼ ਹੋ ਕੇ ਸਾਨੂੰ ਸਨਮਾਨਿਤ ਕੀਤੇ ਦੋ, 2018 ਚ ਤੇ 2022 ਦੇ ਵਿੱਚ। ਤਾਂ ਉਹਦੀ ਜਿਹੜੀ ਤਸਵੀਰ ਆ ਉਹ ਤੁਹਾਨੂੰ ਵਿਖਾਉਣ ਜਾ ਰਹੇ ਆ। ਆਹ ਵੇਖ ਸਕਦੇ ਆ, ਕੁਝ ਪਿੰਡ ਦੇ ਮੋਹਤਬਰ ਲੋਕ ਵੀ ਸੀਗੇ ਸਾਡੇ ਨਾਲ, ਤਾਂ ਉਹਨਾਂ ਦੀ ਤਸਵੀਰ ਵੀ ਵਿਖਾਉਣ ਜਾ ਰਹੇ ਆ ਕਿ ਉਹਨਾਂ ਮੋਹਤਬਰਾਂ ਦੀ ਹਾਜ਼ਰੀ ਦੇ ਵਿੱਚ ਸਾਨੂੰ ਸਨਮਾਨਿਤ ਕੀਤਾ ਪਿੰਡ ਬਹਿਬਲ ਕਲਾਂ ਦੇ ਸਕੂਲ ਨੇ। ਤਾਂ ਇਸ ਵਾਸਤੇ ਜਿਹੜਾ ਗੁਰੂ ਹੁੰਦਾ ਉਹ ਚੰਗੇ ਕੰਮ ਸਿਖਾਉਂਦਾ ਹੈ। ਤਾਂ ਐਤਕੀਂ ਵੀ ਅਸੀਂ ਵਾਅਦਾ ਕਰਦੇ ਹਾਂ, ਜੇ ਪ੍ਰਸ਼ਾਸਨ ਦੇ ਵੱਲੋਂ ਸਾਨੂੰ ਇਜਾਜ਼ਤ ਦਿੱਤੀ ਗਈ, ਕਿਉਂਕਿ ਅਸੀਂ ਕੰਮ ਕਾਨੂੰਨ ਦੇ ਵਿੱਚ ਕਰਦੇ ਹਾਂ। ਜੋ ਸਕੂਲ ਦੇ ਵਿੱਚ ਵੋਟਾਂ ਪੈਣਗੀਆਂ 2024 ਦੇ ਵਿੱਚ, ਜਿਹੜੀਆਂ ਵੋਟਾਂ ਪੈਣੀਆਂ, ਐਮਪੀ ਚੋਣਾਂ ਹੋਣੀਆਂ, ਜੇ ਉਸ ਦਿਨ ਵੀ ਸਾਨੂੰ ਇਜਾਜ਼ਤ ਦਿੱਤੀ ਗਈ ਤੇ ਅਸੀਂ ਸਕੂਲ ਦੇ ਵਿੱਚ ਸਾਰੀ ਦਿਹਾੜੀ ਪਾਣੀ ਇਸ ਵਾਰੀ ਵੀ ਪਿਆਵਾਂਗੇ, ਜਾਣੀ ਕਿ ਅਸੀਂ ਅੱਜ ਦੱਸਣਾ ਚਾਹੁੰਦੇ ਹਾਂ। ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਕੋਈ ਮਾਫੀ ਚਾਹੁੰਦੇ ਆ ਤੇ ਵੀਡੀਓ ਨੂੰ ਅੱਗੇ ਦੀ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹ ਸਤਿਗੁਰ ਦੀ ਮਹਿਮਾ ਹੈ, ਮੇਰੀ ਆਪ ਦੀ ਮਹਿਮਾ ਨਹੀਂ ਹੈ, ਇਹ ਸਤਿਗੁਰ ਦੀ ਮਹਿਮਾ, ਸਤਿਗੁਰ ਦੀ ਵਡਿਆਈ ਦੀ ਮਹਿਮਾ ਹੈ। ਕਿਉਂਕਿ ਜਦੋਂ ਉਹਦੇ ਨਾਲ ਲੱਗ ਕੇ ਇਨਸਾਨ ਚੰਗੇ ਕੰਮ ਕਰਦਾ ਤੇ ਜਿਹੜੇ ਇਹ ਦੋ ਸਨਮਾਨਿਤ ਹੈ, ਮੇਰੇ ਸਤਿਗੁਰ ਦੀ ਰਹਿਮਤ ਸਦਕਾ, ਉਹਨਾਂ ਦੀ ਰਹਿਮਤ ਸਦਕਾ ਸਾਧ ਸੰਗਤ ਦੀ ਝੋਲੀ ਵਿੱਚ ਪਾਏ ਆ, ਮੈਂ ਕੋਈ ਆਪਣੀ ਝੋਲੀ ਵਿੱਚ ਨਹੀਂ ਪਾਏ। ਜਦੋਂ ਆਪਾਂ ਚੰਗੇ ਕੰਮ ਕਰਦੇ ਆ, ਗੁਰੂ ਦੀ ਮਹਿਮਾ, ਗੁਰੂ ਦੀ ਵਡਿਆਈ ਹੁੰਦੀ ਹੈ। ਤੇ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ ਤੇ ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।